Lehragaga bypass road near Nirankari Bhavan ਦੇ ਨੇੜੇ Hitachi ATM ਖੁੱਲ੍ਹ ਗਿਆ ਹੈ, ਜਿੱਥੇ ਤੁਸੀਂ ATM ਦੀ ਸੁਵਿਧਾ ਲੈ ਸਕਦੇ ਹੋ। ਅਤੇ ਇਸ ATM ਦੇ ਵਿੱਚ ਖਾਸ ਗੱਲ ਇਹ ਹੈ ਜਿਹੜੀ ਤੁਹਾਨੂੰ ਦਿਖਾਉਂਦੇ ਹਾਂ ਅਸੀਂ, ਕਿਉਂਕਿ ਇਸ ATM ਦੇ ਵਿੱਚ UPI cash deposit and withdrawal, ਪੈਸੇ ਜਮ੍ਹਾਂ ਵੀ ਕਰਾ ਸਕਦੇ ਹੋ, ਪੈਸੇ ਕਢਵਾ ਵੀ ਸਕਦੇ ਹੋ। ਤਾਂ ਇਹਦੀ ਤੁਹਾਨੂੰ ਤਸਵੀਰ ਦਿਖਾਵਾਂਗੇ। ਆਹ ਮੁੰਡੇ ਖੜ੍ਹੇ ਨੇ, ਇਹ ਹੁਣ ATM ਚੋਂ ਕੈਸ਼ ਕਢਾ ਰਹੇ ਨੇ। ਤਾਂ ਇਹਦੇ ਵਿੱਚ ਖਾਸ ਗੱਲ ਇਹ ਹੈ, ਤੁਸੀਂ ਦੇਖੋ ਇਹਦੇ ਵਿੱਚ ਹੁਣ ਪੈਸੇ ਕਢਾਏ ਆ ਮੁੰਡਿਆਂ ਨੇ। ਤਾਂ ਇਹਦੇ ਵਿੱਚ UPI cash deposit ਅਤੇ UPI withdrawal. ਇਹਦੀ ਬੈਂਕ ਦੀ ਲਿਸਟ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਬਹੁਤ ਬੈਂਕ ਇਹੋ ਜਿਹੇ ਨੇ ਜਿਹੜੇ ਆਪਣੇ ਲਹਿਰੇ ਗਾਗੇ ਹੈਗੇ ਨੇ ਅਤੇ ਕੈਸ਼ ਜਮ੍ਹਾਂ ਕਰਾਉਣ 'ਚ ਬਹੁਤ ਪਰੇਸ਼ਾਨੀ ਆਉਂਦੀ ਆ। ਆਹ ਬੈਂਕ ਦੀ ਲਿਸਟ ਹੈ, ਇਹਦੇ ਸਕਰੀਨਸ਼ੋਟ ਤੁਸੀਂ ਲੈ ਲਓ, ਕਿਉਂਕਿ ਇਸ ਬੈਂਕ ਦੇ ਵਿੱਚ ਜਿਹੜਾ ਕੈਸ਼ ਡਿਪੋਜ਼ਿਟ ਹੁੰਦਾ। ਅਤੇ ਜਿਹੜਾ ਵਿਡਰਾਲ ਦੀ ਗੱਲ ਕਰੀਏ ਤਾਂ ਆਹ ਵਿਡਰਾਲ ਬੈਂਕਾਂ ਦੀ ਲਿਸਟ ਹੈ, ਇਹ ਵਿਡਰਾਲ ਬੈਂਕਾਂ ਦੀ ਹੈ ਜਿਹਦੇ ਵਿੱਚ ਤੁਸੀਂ ਕੈਸ਼ ਕਢਾ ਸਕਦੇ ਹੋ। ਅਤੇ ਜਿਹੜੇ ਇਹ ਬੈਂਕ ਨੇ, ਇਹ UPI Bhim app ਰਾਹੀਂ ਜਿਹੜੇ ਪੈਸੇ ਨਿਕਲਦੇ ਨੇ, ਕਿਉਂਕਿ Bhim app ਤੁਸੀਂ ਡਾਊਨਲੋਡ ਕਰੋਗੇ ਤਾਂ ਉਹਦੇ ਵਿੱਚ ਕੈਸ਼ ਡਿਪੋਜ਼ਿਟ ਕਰੋਗੇ ਤਾਂ ਉਹਦੇ ਰਾਹੀਂ ਇਹ ਕੈਸ਼ ਹੈ ਜਿਹੜਾ ਜਮ੍ਹਾਂ ਹੋ ਜਾਂਦਾ। ਤਾਂ ਫਰੀ ਕੈਸ਼ ਜਮ੍ਹਾਂ ਹੁੰਦਾ, ਕੋਈ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ ਆਉਂਦੀ, ਕੋਈ ਵੀ ਖਰਚਾ ਨਹੀਂ ਇਹ 'ਤੇ ਪੈਂਦਾ, ਕਿਉਂਕਿ ਕਈ ਵਾਰ ਕੈਸ਼ ਪੈਸੇ ਜਮ੍ਹਾਂ ਕਰਾਉਣ ਵਾਸਤੇ, ਮਨੀ ਟ੍ਰਾਂਸਫਰ ਕਰਾਉਣ ਵਾਸਤੇ ਜਾਂ ਬੈਂਕ ਬੰਦ ਹੁੰਦੇ ਆ, ਉਦੋਂ ਲੋਕਾਂ ਨੂੰ ਬਹੁਤ ਪਰੇਸ਼ਾਨੀਆਂ ਆਉਂਦੀਆਂ। ਇਸ ਕਰਕੇ ਇਹ ਬੈਂਕ ਹੈ ਜਿਹੜਾ ATM ਹੈ ਜਿਹੜਾ, ਇਹ ਬੈਂਕ ਦਾ ਹਿਟਾਚੀ ਪੇਮੈਂਟ ਬੈਂਕ ਦਾ ATM ਜਿਹੜਾ ਇੱਥੇ ਲਗਾਇਆ ਗਿਆ। ਤੁਸੀਂ ਵੱਧ ਤੋਂ ਵੱਧ ਇਹਨੂੰ ਵੀਡੀਓ ਨੂੰ ਸ਼ੇਅਰ ਕਰੋ ਅਤੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਮੱਸਿਆ ਨਾ ਆਵੇ। ਇੱਥੇ ਕੈਸ਼ ਜਮ੍ਹਾਂ ਕਰਾਉਣ ਦੀ ਜਾਂ ਕਢਾਉਣ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। 100, 200, 500 ਦੇ ਜਿਹੜਾ ਕੈਸ਼ ਆ ਉਹ ਵੀ ਇੱਥੇ ਪਾਇਆ ਗਿਆ। ਧੰਨਵਾਦ ਜੀ।